ਬੈਠਤ ਸੁਖੀਆ, ਊਠਤ ਸੁਖੀਆ, ਬੈਠਤ ਸੁਖੀਆ, ਕੋ ਨਹੀਂ ਲਾਗੇਗਾ ਐਸੇ
ਤੇਰੇ ਮੋਹ ਦੇ ਪਿਆਰ ਦੀਆਂ ਤੰਦਾਂ ਮਾਹੀ ਮੈਂ ਫੁੱਲ ਕੱਟਦੀ ਫਿਰਾਂ। ਨੱਚਣਾ ਵੀ ਜਾਣਦੀ ਤੇ ਕੱਤਣਾ ਵੀ ਜਾਣਦੀ, ਨੱਚਣਾ ਵੀ ਜਾਣਦੀ ਤੇ ਕੱਤਣਾ ਵੀ ਜਾਣਦੀ। ਕਦ ਦੀ ਨੂੰ ਯਾਦ ਤੇਰੀ ਆਈ, ਮੈਂ ਪੂਣੀਆਂ ਵਿਚਾਲੇ ਛੱਡੀਆਂ। ਤੇਰੀ ਯਾਦ ਵਿੱਚ ਹੋ ਗਈ ਸ਼ੁਦਾਈ, ਉਹ ਪੂਣੀਆਂ ਵਿਚਾਲੇ ਛੱਡੀਆਂ। ਤੇਰੀ ਯਾਦ ਵਿੱਚ ਹੋ ਗਈ ਸ਼ੁਦਾਈ, ਉਹ ਪੂਣੀਆਂ ਵਿਚਾਲੇ ਛੱਡੀਆਂ।
ਰਾਚਣੀ, ਮਾਥੇ ਸਾਜੇ ਗੋਰੜੋ, ਪੈਰਾਂ ਮੈਂ ਪਾਇਲ ਬਾਜਣੀ, ਚੁੜਲੋ ਚਮ ਚਮ ਚਮਕੇ ਸਾ, ਹਾਥਾਂ ਮੈਂ ਮਹਿੰਦੀ ਰਾਚਣੀ, ਓੜ੍ਹ ਕੇ ਚੂਨਰ
ਬਹੁਤ ਵਧੀਆ ਲੱਗਿਆ। ਜਿਹੜਾ ਸਕੂਲ ਦਾ ਨਾਂ ਸੀਗਾ, ਉਹ ਵੀ PM Shri Senior Secondary School Girls ਜਿਹੜਾ ਉਹ ਰੱਖਿਆ। ਔਰ ਬੜਾ ਵਧੀਆ ਲੱਗਿਆ ਕਿ ਐਨੂਅਲ ਫੰਕਸ਼ਨ ਜਿਹੜਾ ਸਕੂਲ ਨੇ, ਸਟਾਫ ਨੇ, ਪੇਰੈਂਟਸ ਨੇ, ਪੱਤਰਕਾਰ ਭਾਈਚਾਰੇ ਸਾਰਿਆਂ ਮਿਲ ਕੇ ਸੈਲੀਬ੍ਰੇਟ ਕੀਤਾ। ਬਹੁਤ ਵਧੀਆ ਲੱਗਿਆ। ਇਹਦੇ ਨਾਲ ਬੱਚਿਆਂ ਨੂੰ ਉਤਸ਼ਾਹ ਮਿਲਦਾ ਹੈ। ਕੰਪੀਟੀਸ਼ਨ 'ਚ ਬੱਚੇ ਆਉਂਦੇ ਨੇ, ਕੰਪੀਟੀਸ਼ਨ 'ਚ ਜਦੋਂ ਬੱਚੇ ਆ ਜਾਂਦੇ, ਫਿਰ ਉਹਨਾਂ ਦਾ ਉਤਸ਼ਾਹ ਹੋਰ ਵੱਧ ਜਾਂਦਾ। ਮੈਂ ਅੱਜ ਦੇ ਦਿਨ ਤੇ ਸਕੂਲ ਸਟਾਫ ਨੂੰ, ਪੇਰੈਂਟਸ ਨੂੰ ਔਰ ਬੱਚਿਆਂ ਨੂੰ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਵਧਾਈ ਵੀ ਦਿੰਦਾ। ਤਾਂ ਸ਼ੁਭ ਕਾਮਨਾ ਪਰਮਾਤਮਾ ਕਰੇ ਕਿ ਸਕੂਲ ਇਸੇ ਤਰ੍ਹਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਜਿਹੜੀ ਆ ਉਹ ਮਿਲਦੀ ਰਹੇ।
ਸਕੂਲ ਦੀਆਂ ਕੁਝ ਮੰਗਾਂ ਸੀ, ਕੀ ਮੰਗਾਂ?
ਪ੍ਰਿੰਸੀਪਲ ਸਾਹਿਬ ਨੇ ਸਕੂਲ ਦੀ ਮੰਗ ਰੱਖੀ ਹੈ ਕਿ ਬੱਚਿਆਂ ਨੂੰ ਜਿਹੜੀਆਂ ਪਿੰਡਾਂ ਤੋਂ ਆਉਂਦੀਆਂ, ਉਹਨਾਂ ਨੂੰ ਟਰਾਂਸਪੋਰਟ ਦੀ ਸੀਗੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਵੱਲੋਂ ਲੈਟਰ ਹੈੱਡ ਲਿਖ ਕੇ ਦਿਓ, CM ਸਾਹਿਬ ਨੂੰ ਲਿਖੋ, ਮੈਂ DO letter ਲਾ ਕੇ ਉਹ ਜਿਹੜਾ ਤੁਹਾਡਾ ਮਸਲਾ ਹੈ ਉਹ ਸੋਲਵ ਕਰਾ ਦਾਂਗੇ। ਇਹ ਤਾਂ ਸਾਡਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਘਰੋਂ ਲੈ ਕੇ ਆਉਣਾ, ਘਰੇ ਛੱਡ ਕੇ ਆਉਣਾ। ਪਹਿਲਾਂ ਹੀ ਸਰਕਾਰ ਇਸ ਵੱਲ ਬੜਾ ਧਿਆਨ ਹੈ ਸਰਕਾਰ ਦਾ, ਔਰ ਮੈਨੂੰ ਲੱਗਦਾ ਜਲਦੀ ਇਹ ਵੀ ਪੂਰਾ ਹੋ ਜਾਏਗਾ।
ਇੱਕ ਦੂਸਰੀ ਮੰਗ ਤੁਸੀਂ ਵੀ ਇੱਕ ਰੱਖਿਆ ਵੀ ਜਲਦੀ ਕਾਲਜ ਦੇ ਜਾਣ ਡੇਰਾ।
ਬਿਲਕੁਲ ਜੀ, ਮੇਰੀ ਦਿਲੀ ਇੱਛਾ ਹੈ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ 'ਚ ਜ਼ਰੂਰ ਕਾਲਜ ਜਿਹੜਾ ਮੈਨੂੰ ਉਮੀਦ ਹੈ ਕਿ ਜਲਦੀ ਬਣ ਜਾ ਰਿਹਾ।
ਰੰਧਾਵਾ ਸਾਹਿਬ, ਪਲੱਸ 2 ਤੋਂ ਬਾਅਦ ਜ਼ਰੂਰੀ ਹੁੰਦੀ ਹੈ ਗ੍ਰੈਜੂਏਸ਼ਨ।
ਬਿਲਕੁਲ ਜੀ।
ਤੁਸੀਂ ਐਗਰੀਕਲਚਰ ਕਾਲਜ ਦੀ ਗੱਲ ਕੀਤੀ ਹੈ, ਪਹਿਲਾਂ ਗ੍ਰੈਜੂਏਸ਼ਨ ਕਰਨਗੇ ਬੱਚੇ।
ਉਹਦੇ ਵਿੱਚ ਹੀ ਬਣ ਜਾਣਾ ਜੀ ਸਾਰਾ ਕੁਝ, ਬਹੁਤ ਵੱਡਾ ਕਾਲਜ ਬਣੇਗਾ। ਦੇਖੋ, ਗ੍ਰੈਜੂਏਸ਼ਨ ਕਰਨੀ ਜਾਂ ਡਿਗਰੀ ਕਰਨੀ, ਡਿਗਰੀ ਕਰ ਲਈ, ਉਹ ਵੀ ਸੇਮ ਗ੍ਰੈਜੂਏਸ਼ਨ ਹੀ ਹੈ। ਤਾਂ ਜੇ ਡਿਗਰੀ ਨਾਲ ਹੋ ਜਾਏ ਤਾਂ ਮੇਰੇ ਖਿਆਲ ਨਾਲ ਹੀ ਗ੍ਰੈਜੂਏਸ਼ਨ ਹੋ ਜਾਂਦੀ ਹੈ, ਨਾਲ ਹੀ ਡਿਗਰੀ ਹੋ ਜਾਂਦੀ ਹੈ, ਉਹਦਾ ਹੋਰ ਬੱਚਿਆਂ ਨੂੰ ਫਾਇਦਾ। ਇਕੱਲੀ ਗ੍ਰੈਜੂਏਸ਼ਨ ਕਰਕੇ ਬਾਅਦ 'ਚ ਡਿਗਰੀ ਕਰਨੀ ਹੈ, ਜੇ ਪਲੱਸ 2 ਤੋਂ ਬਾਅਦ ਹੀ ਡਿਗਰੀ ਮਿਲ ਜੇ ਬੱਚਿਆਂ ਨੂੰ, ਮਿਲ ਜੇ ਤਾਂ ਹੋਰ ਵਧੀਆ।
ਕਈਆਂ ਨੇ ਉੱਚ ਅਹੁਦਿਆਂ ਤੇ ਵੀ ਜਾਣਾ ਹੁੰਦਾ, ਕਿਸੇ ਨੇ ਡਾਕਟਰੀ, ਕਿਸੇ ਨੇ ਇੰਜੀਨੀਅਰਿੰਗ ਕਰਨੀ, ਤੇ ਜ਼ਰੂਰੀ ਨਹੀਂ ਐਗਰੀਕਲਚਰ ਤੋਂ ਸਭ ਨੇ ਜਾਣਾ।
ਦੇਖੋ, ਮੈਂ ਜਿੰਨਾ ਸਮਝਦਾ ਕਿ ਵੇਖੋ, ਕਾਲਜ ਅੰਮ੍ਰਿਤਸਰ ਵੀ ਹੈਗੇ ਨੇ, ਬੜੇ ਵੱਡੇ ਪ੍ਰੋਜੈਕਟ ਨੇ, ਛੋਟੇ ਪ੍ਰੋਜੈਕਟ ਨਹੀਂ ਹੈ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਬਣਿਆ ਹੀ ਨਹੀਂ। ਪਰ ਮੈਨੂੰ ਇਹ ਆ ਕਿ ਖੇਤੀ ਸੂਬਾ ਜਿਹੜਾ ਉਹਦਾ ਪ੍ਰਧਾਨ ਸੂਬਾ।
ਕਿ ਇਸ ਐਨੂਅਲ ਫੰਕਸ਼ਨ ਦੇ ਵਿੱਚ ਪ੍ਰਿੰਸੀਪਲ ਦਾ ਬੜਾ ਵੱਡਾ ਰੋਲ ਹੈ, ਜਿਹਨੇ ਇੰਨਾ ਵੱਡਾ ਫੰਕਸ਼ਨ ਕੀਤਾ ਔਰ ਮੈਨੂੰ ਮਾਣ ਬਖਸ਼ਿਆ ਕਿ ਮੈਂ ਇੱਥੇ ਆ ਕੇ ਚੀਫ ਗੈਸਟ ਦੇ ਤੌਰ 'ਤੇ ਮੈਨੂੰ ਸਨਮਾਨਿਤ ਕੀਤਾ, ਤੇ ਮੈਂ ਪ੍ਰਿੰਸੀਪਲ ਸਾਹਿਬ ਦਾ ਬਹੁਤ ਤਨੋਂ ਮਨੋਂ ਧੰਨਵਾਦ ਕਰਦਾ।
ਪਹਿਲਾਂ ਵੀ ਸਕੂਲ ਲਈ ਤੁਸੀਂ ਬਹੁਤ ਕੁਝ ਕੀਤਾ, ਹੁਣ ਅੱਗੋਂ ਨਵੀਆਂ ਮੰਗਾਂ ਨੇ ਕੁਛ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜੋ ਵੀ ਇਹਨਾਂ ਦੀਆਂ ਮੰਗਾਂ ਹੋਣਗੀਆਂ, ਮੈਨੂੰ ਕੋਆਪਰੇਟ ਕਰਨਗੇ ਤਾਂ ਮੈਂ ਇਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਾਂਗਾ। ਜੋ ਵੀ ਇਹਨਾਂ ਦੀ ਮੰਗ ਹੋਏਗੀ। ਅੱਗੇ ਸਾਰਾ ਸਕੂਲ ਏਸੀ ਕਰਵਾਇਆ, ਸਾਰੇ ਕੈਮਰੇ ਲਵਾਏ ਸੀ, ਸਭ ਕੁਝ ਕੀਤਾ, ਐਡੀਟੋਰੀਅਮ ਬਣਾ ਕੇ ਦਿੱਤਾ, ਹੁਣ ਹੋਰ ਵੀ ਜਨਰੇਟਰ ਲਾ ਕੇ ਦਿੱਤਾ। ਹੋਰ ਵੀ ਜੋ ਮੈਡਮ ਕਹੇਗੀ, ਉਹ ਅਸੀਂ ਕਰਕੇ ਦਿਆਂਗੇ। ਹੋਰ।
ਵੀ ਮਹਿਸੂਸ ਕਰ ਰਹੇ ਹੋ?
ਅੱਜ ਦਾ ਸਾਲਾਨਾ ਸਮਾਗਮ ਜਿਹੜਾ ਹੈਗਾ ਹੈ ਇਸ ਸਕੂਲ ਦਾ, ਇਹ ਇੱਕ ਰੀਤ ਸੈੱਟ ਕੀਤੀ ਗਈ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਅਜਿਹੇ ਸਮਾਗਮ ਹੁੰਦੇ ਰਹਿਣ ਔਰ ਸਾਡੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਸਟੇਜ ਦਾ ਐਕਸਪੀਰੀਅੰਸ ਹੋਵੇ ਵੱਧ ਤੋਂ ਵੱਧ ਔਰ ਉਹਨਾਂ ਨੂੰ ਮਾਣ ਮਹਿਸੂਸ ਹੋਵੇ, ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਨੂੰ ਇਨਾਮ ਮਿਲਦਿਆਂ ਦੇਖ ਕਰਕੇ, ਉਹਨਾਂ ਨੂੰ ਸਟੇਜ ਤੇ ਪਰਫਾਰਮ ਕਰਦਿਆਂ ਦੇਖ ਕਰਕੇ, ਕਿਉਂਕਿ ਵੈਸੇ ਸਮਾਗਮ ਹੁੰਦੇ ਨੇ, ਉਹਨਾਂ 'ਚ ਬੱਚੇ ਪਰਫਾਰਮ ਕਰਦੇ ਨੇ ਪਰ ਪੇਰੈਂਟਸ ਉੱਥੇ ਹਾਜ਼ਰ ਨਹੀਂ ਹੁੰਦੇ। ਹੁਣ ਪੇਰੈਂਟਸ ਦਾ ਇਸ ਦੇ ਨਾਲ ਮਾਣ ਵੱਧਦਾ ਹੈ, ਉਹਨਾਂ ਦੀ ਸਕੂਲ ਦੇ ਨਾਲ ਜਿਹੜਾ ਹੈਗਾ ਹੈ ਲਗਾਵ ਵੱਧਦਾ ਹੈ ਅਤੇ ਉਹ ਜਿਹੜਾ ਹੈ ਉਹ ਬੱਚਿਆਂ ਦੀ ਸਰਬਪੱਖੀ ਵਿਕਾਸ ਦੇ ਵਿੱਚ ਕਾਫੀ ਜ਼ਿਆਦਾ ਆਪਣਾ ਜਿਹੜਾ ਰੋਲ ਅਦਾ ਕਰੇਗਾ। ਇਹ ਸਰਕਾਰ ਦਾ ਵੀ ਉਪਰਾਲਾ ਹੈ। ਪੀਐਮ ਸ਼੍ਰੀ ਸਕੂਲਸ ਸਾਰੇ ਦੇ ਸਾਰਿਆਂ ਲਈ ਇਹ ਲਾਜ਼ਮੀ ਹੈ ਕਿ ਉਹ ਵਧੀਆ ਤੋਂ ਵਧੀਆ ਜਿਹੜੇ ਹੈਗੇ ਆ ਸੱਭਿਆਚਾਰਕ ਸਮਾਗਮ ਆਪਣੇ ਵਿਦਿਆਰਥੀਆਂ ਦੇ ਜਿਹੜੇ ਆ ਰਖਵਾਉਣ ਅਤੇ ਇਹ ਉਸੇ ਸਕੀਮ ਦੇ ਅਧੀਨ ਜਿਹੜਾ ਹੈਗਾ ਆ ਇਹ ਪ੍ਰੋਗਰਾਮ ਕਰਵਾਇਆ ਗਿਆ।
ਪੀਐਮ ਸ਼੍ਰੀ ਦਾ ਕੀ ਮਤਲਬ ਹੈ? ਸਾਨੂੰ ਇੱਕ ਵਾਰੀ ਬਰੀਫ ਕਰ
ਪੀਐਮ ਸ਼੍ਰੀ ਹੈਗਾ ਪ੍ਰਧਾਨ ਮੰਤਰੀ ਸਕੂਲਸ ਆਫ ਰਾਈਜ਼ਿੰਗ ਇੰਡੀਆ। ਇਹ ਜਿਹੜੀ NEP 2020 ਹੈਗੀ ਹੈ, ਪਾਲਿਸੀ ਲਾਗੂ ਹੋ ਰਹੀ ਹੈ, ਇਹ ਉਹਦੇ ਲਈ ਹੈ ਕਿ ਇਹ ਐਗਜ਼ੈਂਪਲਰ ਸਕੂਲ ਹੈ ਕਿ ਬਾਕੀ ਦੇ ਸਕੂਲਸ ਜਿਹੜੇ ਆ ਇਸ ਤੋਂ ਸੇਧ ਪ੍ਰਾਪਤ ਕਰਨਗੇ ਆਲੇ ਦੁਆਲੇ ਦੇ ਸਾਰੇ ਸਕੂਲਸ, ਬੇਸ਼ੱਕ ਉਹ ਪ੍ਰਾਈਵੇਟ ਸਕੂਲਸ ਹੋਣ ਜਾਂ ਸਰਕਾਰੀ ਜਾਂ ਸਰਕਾਰੀ ਸਹਾਇਤਾ ਪ੍ਰਾਪਤ। ਉਹਨਾਂ ਸਕੂਲਸ ਦਾ ਰੋਲ ਇਹ ਰਹੇਗਾ ਕਿ ਉਹ ਇਸ ਸਕੂਲ ਨੂੰ ਦੇਖਣਗੇ, ਜੋ ਐਕਟੀਵਿਟੀਜ਼ ਇੱਥੇ ਹੋਣਗੀਆਂ, ਜੋ ਮਿਆਰ ਇੱਥੇ ਸੈੱਟ ਕੀਤੇ ਜਾਣਗੇ, ਅਧਿਆਪਕਾਂ ਨੂੰ ਸਿਖਲਾਈ ਦਿੱਤੀ ਜਾਣੀ ਇਸ ਦੇ ਤਹਿਤ ਔਰ ਉਹ ਸਾਰੇ ਦਾ ਸਾਰਾ ਮਿਆਰ ਜਿਹੜਾ ਆ ਉਸ ਨੂੰ ਬਾਕੀ ਦੇ ਸਕੂਲ ਜਿਹੜੇ ਆ ਫੋਲੋ ਕਰਨਗੇ।
ਮੈਡਮ, ਜੋ ਸਕੂਲ ਪ੍ਰਾਈਵੇਟ ਜੋ ਜੋ ਲੋਕ ਪ੍ਰਾਈਵੇਟ ਸਕੂਲਾਂ ਲੁੱਟ ਖਸੁੱਟ ਦਾ ਸ਼ਿਕਾਰ ਹੋ ਰਹੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਉਹਨਾਂ ਸਕੂਲਾਂ ਨੂੰ ਇਸ ਸਕੂਲ ਦੇ ਅੰਦਰ ਆ ਕੇ ਦੇਖਣਾ ਚਾਹੀਦਾ, ਇਹਨਾਂ ਦੇ ਵਿਦਿਆਰਥੀਆਂ ਨੂੰ ਸਾਡਿਆਂ ਨੂੰ ਮਿਲਣਾ ਚਾਹੀਦਾ, ਕਿਉਂਕਿ ਜੋ ਸਾਡੇ ਕੋਲ ਵਿਦਿਆਰਥੀ ਪ੍ਰਾਈਵੇਟ ਸਕੂਲਸ ਤੋਂ ਆਉਂਦੇ ਨੇ, ਉਹ ਖੁਦ ਮਹਿਸੂਸ ਕਰਦੇ ਨੇ ਕਿ ਇੱਥੇ ਸਾਨੂੰ ਜਿਹੜਾ ਹੈਗਾ ਐਨੂਅਲ ਫੰਕਸ਼ਨ ਹੋਇਆ ਹੈ, ਉਹਨਾਂ ਨੂੰ ਕੋਈ ਵਰਦੀਆਂ ਦੇ, ਕੋਈ ਇਹਦੀ ਡਰੈਸ ਦਾ ਕੋਈ ਖਰਚਾ ਨਹੀਂ ਪਿਆ, ਉਸ ਖਰਚਾ ਜਿਹੜਾ ਸਕੂਲ ਬੀਅਰ ਕਰਦਾ ਹੈ। ਜਦੋਂ ਅਸੀਂ 26 ਜਨਵਰੀ, 15 ਅਗਸਤ ਤੇ ਬੱਚੇ ਲੈ ਕੇ ਜਾਂਦੇ, ਕਿਤੇ ਵੀ ਬਾਹਰ ਕਿਸੇ ਵੀ ਟ੍ਰਿਪ ਲਈ, ਕਿਸੇ ਕੰਪੀਟੀਸ਼ਨ ਲਈ ਲੈ ਕੇ ਜਾਂਦੇ, ਤੇ ਉਹ ਖਰਚਾ ਸਾਰੇ ਦਾ ਸਾਰਾ ਸਕੂਲ ਦਾ ਹੁੰਦਾ ਆ। ਕੁਝ ਸਾਨੂੰ ਸਰਕਾਰ ਏਡ ਕਰਦੀ ਹੈ, ਕੁਝ ਅਸੀਂ ਆਪਣੇ ਸਕੂਲ ਦੇ ਫੰਡਸ ਦੇ ਵਿੱਚੋਂ ਜਿਹੜੇ ਆਪਸ 'ਚ ਅਸੀਂ ਇਕੱਠੇ ਕਰਦੇ ਹਾਂ, ਉਹਦੇ ਵਿੱਚੋਂ ਅਸੀਂ ਮੈਨੇਜ ਕਰਦੇ ਹਾਂ। ਇੱਥੇ ਖਰਚਾ ਜਿਹੜਾ ਹੈ ਬੱਚਿਆਂ ਦੇ ਸਿਰ ਤੇ ਨਹੀਂ ਪਾਇਆ ਜਾਂਦਾ। ਜਿਹੜੇ ਮੇਲੇ ਲੱਗੇ ਨੇ, ਉਹ 'ਚ ਵੀ ਬੱਚਿਆਂ ਦੇ ਕੋਲੋਂ ਖਰਚਾ ਨਹੀਂ ਕਰਵਾਇਆ ਗਿਆ। ਉਹ ਸਰਕਾਰ ਨੇ ਸਾਨੂੰ ਜਿਹੜਾ ਪ੍ਰੋਮਿਸ ਕੀਤਾ ਹੈ ਕਿ ਅਸੀਂ ਫੰਡਿੰਗ ਕਰਾਂਗੇ, ਤੁਸੀਂ ਇਹ ਜਿਹੜੇ ਸਮਾਗਮ ਹੈ, ਇਹ ਜਿੰਨੇ ਵੀ ਮਾਡਲਸ ਬਣਦੇ ਨੇ, ਉਹਨਾਂ ਤੇ ਜੋ ਖਰਚਾ ਲੱਗਦਾ ਹੈ ਤੁਸੀਂ ਖਰਚਾ ਕਰੋ ਔਰ ਸਰਕਾਰ ਉਹਦੇ ਲਈ ਜਿਹੜਾ ਹੈਗਾ ਆ ਪਰ ਸਟੂਡੈਂਟ ਜਿਹੜੀ ਹੈ ਪੇਮੈਂਟ ਭੇਜੇਗੀ।
ਅਵਤਾਰ ਕਾਰਡ।